ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸਕੂਲਾਂ ਦੇ ਹੁਨਰਵਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਪ੍ਰਵਾਹ ਦੇਣ ਦੇ ਲਈ ਸ਼ੁਰੂ ਕੀਤੀ ਇੱਕ ਵਿਸ਼ੇਸ਼ ਪਹਿਲ ਇੱਕ ਦਿਨ ਡੀਸੀ ਐਸਐਸਪੀ ਦੇ ਸੰਗ ਤਹਿਤ ਅੱਜ 10ਵੀਂ ਦੇ 12ਵੀਂ ਕਲਾਸ ਦੇ ਜ਼ਿਲ੍ਹੇ ਵਿੱਚੋਂ ਟਾਪਰ ਵਿਦਿਆਰਥਣਾ ਅਤੇ ਵਿਦਿਆਰਥੀ ਨੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਆਈਏਐਸ ਅਤੇ ਐਸਐਸਪੀ ਗੁਰਦਾਸਪੁਰ ਆਦਿੱਤ્ય ਆਈਪੀਐਸ ਨਾਲ ਆਪਣਾ ਪ੍ਰੇਰਣਾਦਾਇਕ ਸਮਾਪਤਾਇਆ ਪਹਿਲ ਕਦਮੀ ਦਾ ਉਦੇਸ਼ ਨਾ ਕੇਵਲ ਹੁਨਾਰ ਵਿਦਿਆਰਥਣਾ ਨੂੰ ਸਨਮਾਨਿਤ ਕਰਨਾ ਸੀ ਸਗੋਂ ਉਨ੍ਹਾਂ ਨੂੰ ਪ੍ਰਸ਼ਾਸਨਿਕ ਅਨੁਭਵ ਲੀਡਰਸ਼ਿਪ ਅਤੇ ਜਨਤਕ ਸੇਵਾਵਾਂ ਦੀਆਂ ਜ਼ਮੀਨੀ ਹਕੀਕਤਾਂ ਤੋਂ ਜਾਣੂ ਕਰਵਾਉਣਾ ਵੀ ਸੀ ਤਿੰਦਸੂਡੀ ਕੇ ਆਟੀ ਨਿਊਜ਼ ਨੈਟਵਰਕ ਨਿੰਪਲ ਵਿੰਦਾ ਕਰਾ ਐਂਡ ਮੈਂ ਮੈਂ ਪਲੱਸ 2 ਵਿੱਚ 487 ਮਾਰਕਸ ਲਏ ਨੇ 500 ਚੋਂ ਜਿਹੜੇ ਕਿ 97.4 ਪਰਸੈਂਟੇਜ ਮਾਨ ਲਿਆ ਐਂਡ ਸਟੇਟ ਮੈਰਿਟ ਲਿਸਟ ਵਿੱਚ 13th ਰੈਂਕ ਲਿਆ 올ਓਵਰ ਪੰਜਾਬ ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਆਂ ਜੀ ਸੀ ਸਾਥ ਨੇ ਮਿਲੇ ਆ ਜੱਪਸ ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕੀ ਉਹ ਕਿੱਥੇ ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ ਅੱਜ ਆਪਾਂ ਸਾਰਾ ਕੁਝ ਜਾਣਿਆ ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਅੱਜ ਜਾਂ ਸੇਵਾ ਕੇਂਦਰ ਬਾਰੇ ਸਾਰਾ ਬਾਰਡਰ ਸਿਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ ਕਿੱਦਾਂ ਕਿੱਦਾਂ ਕਿਹੜੀ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ ਸਾਨੂੰ ਇਸ ਪ੍ਰੋਪਰ ਅਚ ਨੋਲੇਜ ਮਿਲੀ ਐਂਡ ਉਹਨਾਂ ਦੀ ਸਟ੍ਰਗਲ ਸਟੋਰੀਜ਼ ਸੁਣ ਕੇ ਹਨੂ ਹਮੇਸ਼ਾ ਦੀ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡਵਰਕ ਹੁੰਦਾ ਹੈ ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਆਂ ਐਂਡ ਮੈਂ ਉਮੀਦ ਕਰਦੀ ਆਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡਵਰਕ ਕਰਕੇ ਇਨਾਂ ਪੋਜੀਸ਼ਨਸ ਤੇ ਪਹੁੰਚਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਗੁਰਨਿਮਰਤ ਕੌਰ ਹੈ ਮੈਂ ਆਪਣੀ 12th ਕਲਾਸ ਡੀਵੀ ਸੀਨੀਅਰਸ ਕੈਂਬਰੀ ਸਕੂਲ ਕਾ ਦੀਆਂ ਤੋਂ ਕੰਪਲੀਟ ਕੀਤੀ ਹੈ ਵਿਦ 98.2 ਪਰਸੈਂਟੇਜ ਤੇ ਸਭ ਤੋਂ ਪਹਿਲਾਂ ਤਾਂ ਮੈਂ ਡੀਸੀ ਸਰ ਦਾ ਬਹੁਤ థాంਕਫੁਲ ਕਰਨਾ ਚਾਹਾਂਗੀ ਉਹਨਾਂ ਨੇ ਸਾਨੂੰ ਇੰਨੀ ਵਧੀਆ ਓਪਰਚੁਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗਾਵਾਂ ਤੇ ਗਏ ਸਾਨੂੰ ਪਤਾ ਲੱਗਿਆ ਕਿਦਾਂ ਸਿਸਟਮ ਵਰਕ ਕਰਦਾ ਆ ਸਭ ਤੋਂ ਪਹਿਲਾਂ ਅਸੀਂ ਡੀਸੀ ਸਰ ਦੇ ਘਰ ਗਏ ਉਹਨਾਂ ਨਾਲ ਬ੍ਰੈਕਫਾਸਟ ਕੀਤਾ ਫਿਰ ਅਸੀਂ ਇੱਥੇ ਆਏ ਇੱਥੇ ਸਾਨੂੰ ਉਸ ਸੇਵਾ ਕੇਂਦਰ ਚ ਦੱਸਿਆ ਗਿਆ ਸਾਰਾ ਕੁਝ ਕਿਦਾਂ ਕੀ ਕੀ ਹੁੰਦਾ ਆ ਫਿਰ ਆਪਾਂ ਫਰਥ ਕੇਂਦਰ ਗਏ ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿਦਾਂ ਸਿਸਟਮ ਵਰਕ ਕਰਦਾ ਆ ਫਿਰ ਅਸੀਂ ਐਸਟੀਐਮ ਸਰ ਨੂੰ ਵੀ ਮਿਲੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਫਿਰ ਅਸੀਂ ਐਸਐਸਪੀ ਸਰ ਨਾਲ ਤੇ ਐਸਬੀ ਸਰ ਨਾਲ ਮਿਲੇ ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਲੀਫ ਇਨ ਯੋਰself ਤੇ ਫਿਰ ਤੁਸੀਂ ਆਪਣਾ ਮੁਕਾਮ ਪਾਣਾ ਚਾਹੋਗੇ ਹੈਨਾ ਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ ਤੇ ਫਿਰ ਅਸੀਂ ਬੀਐਸਐਫ 'ਚ ਗਏ ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ ਉੱਥੇ ਦਾ ਸੀ ਵਰਕ ਕੀਤਾ ਕਿਦਾਂ ਸਾਰਾ ਕੁਝ ਟੈਕਲ ਕੀਤਾ ਕਿਦਾਂ ਸਾਰਾ ਕੁਝ ਨੇ ਸਾਨੂੰ ਦੱਸਿਆ ਫਿਰ ਅਸੀਂ ਲਾਸਟ ਤੇ ਐਸਡੀਐਮ ਸਰ ਕੁਵੇ ਦਿਨਾਨਗਰ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿਦਾਂ ਮੈਂ 29 ਇਅਰ ਛੋਟੀ ਜੀ ਏਜ ਤੇ ਮੈਂ ਕਲੀਅਰ ਕੀਤਾ ਤੇ ਤੁਸੀਂ ਵੀ ਇਹ ਕਰ ਸਕਦੇ ਹੋ ਕੋਈ ਵੱਡੀ ਗੱਲ ਨਹੀਂ ਆ ਬਸ ਤੁਸੀਂ ਮਿਹਨਤ ਕਰਨੀ ਆ ਔਰ ਬੱਸ ਤੁਸੀਂ 20 ਸਾਲ ਜਿਹੜੇ ਆ ਪੂਰੀ ਆਪਣੀ ਮਿਹਨਤ ਕਰ ਲੇ ਫਿਰ ਬਾਅਦ ਤੁਸੀਂ ਆਪਣਾ ਜਿਹੜਾ ਆ ਕੈਰੀਅਰ ਲਾਈਫ ਪੂਰੀ ਸੈੱਟ ਹੋ ਜੇਗੀ ਪਰਫੈਕਟ ਹੋ ਜੂਗੀ ਮੇਰਾ ਨਾਮ ਕੋ ਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਰ 16 ਤੋਂ ਪੜਿਆ ਆਪਣੀ 12th ਕੰਪਲੀਟ ਕੀਤੀ ਆ ਤੇ ਮੇਰੇ 97.4% ਨੰਬਰ ਆਏ ਨੇ ਤੇ ਮੈਰਿਟ ਲਿਸਟ ਚ ਆਇਆ ਮੈਂ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਜ ਬਹੁਤ ਥਾਵਾਂ ਤੇ ਗਏ ਡੀਸੀ ਆਫਿਸ ਗਏ ਆਪਾਂ ਪਹਿਲਾਂ ਤੇ ਉੱਧਰ ਆਪਾਂ ਬ੍ਰੇਕਫਾਸਟ ਕੀਤਾ ਤੇ ਡੀਸੀ ਸਰਨ ਪਹਿਲਾਂ ਉਹਨਾਂ ਨੇ ਸਨੋਲ ਵਗੈਰਾ ਸਰਵ ਕੀਤਾ ਫਿਰ ਆਪਾਂ ਖਾਣਾ ਵੀ ਖਾਦਾ ਸੀ ਤੇ ਫਿਰ ਆਪਾਂ ਮਤਲਬ ਉਹਨਾਂ ਦੇ ਸੇਵਾ ਕੇਂਦਰ ਗਏ ਉੱਥੇ ਪੀਸੀ ਆਫਿਸ ਗਏ ਉੱਥੇ ਬਹੁਤ ਕੁਝ ਵੇਖਣ ਨੂੰ ਮਿਲਿਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਫਿਰ ਆਪਾਂ ਮੇਨ ਐਸਐਸਪੀ ਸਰ ਨੂੰ ਮਿਲੇ ਉੱਤਰ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ ਉਹਨੇ ਦੱਸਿਆ ਸੀ ਕਿ 6 ਅਟੈਂਪਟ ਉਹਨਾਂ ਨੇ ਕੀਤੇ ਫਿਰ ਉਹਨਾਂ ਦਾ ਮਤਲਬ ਯੂਪੀਐਸਸੀ ਕ੍ਰੈਕ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਕਦੇ ਹੋ ਜੀ ਲਾਈਫ 'ਚ ਅ ਐਸਡੀਐਮ ਸਰ ਨੂੰ ਮਿਲੇ ਦੀਨਾਗਰ ਅ ਕਾਫੀ ਯੰਗ ਏਜ ਸੀ ਉਹਨਾਂ ਦੀ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਅ ਸੋ ਮੇਰਾ ਵੀ ਮੋਟਿਵ ਇਹੀ ਆ ਕਿ ਮੈਂ ਪੀਸੀਐਸ ਦਾ ਇਗਜ਼ਾਮ ਦੇਵਾਂ ਸਿਵਲ ਸਰਵਿਸ ਦਾ ਤੇ ਮੈਂ ਨੇ डी एस पी वगैरह भी देखा भी बाकी दे बहुत बढ़िया लगा बहुत बढ़िया एक्सपीरियंस थैंक यू जी आज पंजाब सरकार की एक नवी स्कीम एक दिन बी सी एस एस पी के जो बच्चे गुरदासपुर जिले के सरकारी स्कूल के बच्चे जो मैरिट लिस्ट में आए हैं दसवीं बारहवीं क्लास के वो सवेर तो अच्छ नाल ने ਜਿਹੜੇ ਤ੍ਰਿਗਨ ਹਟਸਾਵਾਰਟ ਹੋ ਜੇ ਮੇਰੇ ਰੈਜ਼ੀਡੈਂਸ ਦੇ ਆਗੇ ਉਸ ਤੋਂ ਲੈ ਕੇ ਹੁਣ ਤੱਕ ਪਹਿਲਾਂ ਡੀਸੀ ਆਫਿਸ ਆਇ ਇੱਥੋਂ ਸਾਰਾ ਕੁਝ ਦੇਖਿਆ ਕਿਵੇਂ ਡੀਸੀ ਆਫਿਸ ਸਾਰਾ ਕੰਮ ਹੁੰਦਾ ਹੈ ਕੰਦਾ ਸੇਵਾ ਕੇਂਦਰ ਵਰਤ ਕੇਂਦਰ ਹੋਰ ਕੰਮ ਕਾਜ ਇਸ ਟੀਮ ਆਫਿਸ ਤਸਵੀਲ ਆਫਿਸ ਸਬਚਿਆ ਨੂੰ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਦੇ ਆਫਿਸ ਗਏ ਉਹਨਾਂ ਨੂੰ ਮਿਲੇ ਉਹਨਾਂ ਦੇ ਨਾਲ ਉਮਕਰੋਂ ਜਾਣਕਾਰੀ ਹਾਸਲ ਕੀਤੀ ਸੋ ਬੀਐਸਐਫ ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ ਸੋ ਉੱਥੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ਆਪਰੇਸ਼ਨਸ ਬਾਰੇ ਡੀਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਪਟਾਣਾ ਕੀਤਾ ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਾਦਾ ਐਕਸਪੋਜ਼ਰ ਬੱਚਿਆਂ ਦੀ ਹੌਸਲਾ ਫਸਾਈ ਅਤੇ ਇਹਨਾਂ ਨੂੰ ਇੱਕ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਹਾਸਲ ਕਰਨ ਦੀ ਪ੍ਰੇਰਣਾ ਦੇ ਸੱਜਣ ਸਿਧਾ ਹੈ। ਜਿਤਾੜੇ ਬੱਚੇ ਅਸੈਂਗਦਾਏ ਆਏ ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਕੋਈ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਹੈ ਆਪਣੀ ਮਿਹਨਤ ਸਦਕਾ ਉਸ ਨੂੰ ਹਾਸਲ ਕਰੋ ਐਸ ਅ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਨੇ ਆ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਮੁਹੱਈਆ ਕਰਾਂਗੇ ਅਗਲੇ ਮਾ ਬੱਚਿਆਂ ਨੂੰ ਕੀ ਪ੍ਰੇਰਣਾ ਮਿਲੇਗੀ ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਤੇ ਆਪਣੇ ਮਕਾਮ ਹਾਸਲ ਕਰਨ ਦੀ ਪ੍ਰੇਰਣਾ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀ ਔਰ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਤੋਂ 12th ਤੇ ਅਲੋਂਗ ਵਿਦ ਡੀਓ ਸਾਹਿਬ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਲ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਾਇਆ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੋਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ इवन ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਕੋ ਸਾਥ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਾਇਆ ਗਿਆ ਹੈ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈ ਜੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ ਤੋਕਿ ਉਨ੍ਹਾਂ ਨੇ ਉਨ੍ਹਾਂ ਦੀ ਪਰਫਾਰਮੈਂਸ ਹੋਰ ਵਧੀ ਹੈਗੀ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਆ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾਂ ਕਿ ਪਬਲਿਕ ਡੀਲਿੰਗ ਪਬਲਿਕ ਲਾਈਜ਼ਨਿੰਗ ਉਸ ਬਾਰੇ ਵੀ ਉਨ੍ਹਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰੈਕਟ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਾ ਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ ਕਰਾਈਮ ਲਾ ਨ ਆਰਡਰ ਦੀ ਫੰਕਸ਼ਨਿੰਗ ਇਹ ਤੋਂ ਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਨੂੰ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੀ ਤਰਫੋਂ ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਦੀ ਤਰਫੋਂ ਬੈਸਟਰੀਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਨੈਗਲਿਡਿਜ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੀ ਫੈਮਿਲੀ ਦਾ ਨਾਮ ਰੋਸ਼ਨ ਕੀਤਾ ਹੈਗਾ। ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਰਦਾਸਪੁਰ ਪੁਲਿਸ ਦਾ ਆਲਵੇਜ਼ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹਾਂ ਥੈਂਕ ਯੂ